ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀ ਝੋਟੀ ਤਾਜੀ ਸੂਈ ਵੀ ਦੁੱਧ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ, ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਂਦੇ ਆ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਤੋਰਾ ਵਗੈਰਾ ਮੈਂ ਦਾ ਚੰਗਾ ਸੋਹਣਾ ਸਾਫ ਸੁਥਰਾ, ਚੰਗੀ ਵਜਨ ਵਜੂਦ ਵਾਲੀ ਮੈਂ। ਚੋਣ ਤੋਂ ਪਹਿਲਾਂ ਤਾਂ ਆਪਾਂ ਲੇਵਾ ਦਿਖਾਉਂਦੇ ਪਏ ਆ ਤੇ ਟਿੱਪ ਟਿੱਪ ਟਾਈਮ ਟੂ ਟਾਈਮ ਬਿਲਕੁਲ ਸਾਫ ਆ। ਆਓ ਅੱਗੇ ਬਾਕੀ ਵੀਰ ਨਾਲ ਕਰੀਏ ਗੱਲਬਾਤ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਪਸਮਾ ਕੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਦੇਖੋ ਵਧੀਆ ਬੱਚਾ ਵਗੈਰਾ ਚੜਦੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕਰ ਦੋ ਚਵਾਈ ਸ਼ੁਰੂ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਸੋ ਵੀਰੋ ਖਾਲੀ ਬਾਲਟੀ ਦੇਖੋ ਜਮਾ, ਸ਼ਾਮ ਦਾ ਟਾਈਮ ਆ, ਚਵਾਈ ਕਰਦੇ ਪਿਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਮੇਰਾ ਲਖਵੀਰ ਸਿੰਘ ਆ, ਪਿੰਡ ਮੇਰਾ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਹਾਂਜੀ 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 ਵੀਰੇ।
ਚੀਮਾ ਜਿਹੜਾ ਆਪਣਾ ਜੇਲ੍ਹ ਵਾਲਾ ਆ ਗਿਆ ਪਿੰਡ ਹਨਾ। ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ
ਪਝੱਤਰ ਨੌ ਸੌ ਸਤਾਈ।
ਪਝੱਤਰ ਨੌ ਸੌ ਸਤਾਈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਲਖਵੀਰ ਸਿੰਘ ਵੀਰ ਦਾ ਨਾਮ ਆ। ਤੇ ਜਿਹੜੀ ਵੀਰ ਆਪਾਂ ਝੋਟੀ ਚੋਨੇ ਪਏ ਆ, ਸੂਆ ਕਿਹੜਾ ਸੂਈ ਹੋਈ ਆ?
ਇਹ ਸੂਏ ਵੀਰੇ ਤੀਜੇ ਸੂਏ ਜੀ।
ਅੱਛਾ, ਤੀਜਾ ਸੂਆ ਸੂਈ ਹੋਈ ਆ।
ਹਾਂਜੀ,
ਬੱਚਾ ਮਗਰ ਆ ਕੇ ਕੱਟਾ ਜੈਡ ਬਲੈਕ ਜਮਾ ਹਨਾ।
ਕੱਟਾ ਆ ਗਿਆ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਵੀਰੇ ਸੂਈ ਨੂੰ ਅੱਜ।
ਤੇ ਕਿੰਨਾ ਕੁ ਦੁੱਧ ਆ ਹੁਣ ਸਟਾਰਟਿੰਗ 'ਚ?
ਵੀਰੇ ਸਾਹਮਣੇ ਹੀ ਕਰ ਦਾਂਗੇ ਆਪਾਂ ਹੁਣ ਲੀਟਰ ਮਿਣ ਕੇ, ਦੋ ਮਿੰਟਾਂ ਦੇ ਸਾਹਮਣੇ ਹੀ ਹੋ ਜਾਣਾ ਸਾਰਾ।
ਠੀਕ ਆ, ਸ਼ਾਮ ਦਾ ਟਾਈਮ ਆਪਾਂ ਚਵਾਈ ਕਰਦੇ ਪਏ ਆ।
ਹਾਂਜੀ,
ਟਾਈਮ ਆਪਣਾ ਸਹੀ ਛੇ ਵੱਜ ਕੇ ਪੰਜ ਮਿੰਟ ਹੋ ਗਏ ਹਨਾ,
ਹਾਂ, ਸਾਢੇ ਕੁ ਛੇ ਚੋਈ ਸੀ ਸੁਬਾਹ ਵੀਰੇ।
ਵੀਹ ਕੁ ਮਿੰਟ ਪਹਿਲਾਂ ਹਨਾ।
ਹਾਂ, ਵੀਹ ਕੁ ਮਿੰਟ ਲਗਭਗ ਪਹਿਲਾਂ ਜੀ।
ਤੇ ਜਿਹੜਾ ਬੰਦਾ ਸੌਦਾ ਕਰੂ ਦੋ ਟਾਈਮ ਚੋ ਸਕਦਾ ਉਹਦੀ।
ਚਾਹੇ ਵੀਰੇ ਤਿੰਨ ਡੰਗ ਚੋਵੇ ਟਾਈਮ ਟੂ ਟਾਈਮ।
ਠੀਕ ਆ, ਟਾਈਮ ਤੋਂ ਟਾਈਮ ਖਾਲੀ ਕਰ ਲੇ, ਬਿਆਨਾ ਕਰ ਲਵੇ ਆਪਣੇ ਨਾਲ ਤੇ
ਹਾਂ ਹਾਂਜੀ, ਮਿਲਾ ਕੇ ਦੇਵਾਂਗੇ ਜੀ, ਜਿਹੜੀ ਗੱਲ ਕਹਿ ਦਿਆਂਗੇ, ਜਿਹੜਾ ਸਾਹਮਣੇ ਦਿਖਾਵਾਂਗੇ ਉਹ ਹੋਊਗਾ।
ਜਾਇਜ਼ ਗੱਲ ਆ ਜਮਾਂ।
ਹਾਂਜੀ,
ਤੇ ਬਾਕੀ ਆਪਣਾ ਵਪਾਰ ਦਾ ਕੰਮ ਆ ਹਨਾ।
ਵਪਾਰ ਦਾ ਕੰਮ।
ਤੇ ਬਾਕੀ ਵੈਸੇ ਵੀ ਆਪ ਦੇਖਿਆ ਚਾਰ ਪੰਜ ਮੱਝਾਂ ਹੋਰ ਖੜੀਆਂ ਹਨਾ।
ਖੜੀਆਂ ਵੀਰੇ, ਚਾਰ ਪੰਜ ਤਾਂ ਰੂਟੀਨ ਤੇ ਰਹਿੰਦੀਆਂ ਹੀ ਰਹਿੰਦੀਆਂ ਨੇ ਬਾਈ।
ਠੀਕ ਆ, ਕਹਿੰਦਾ ਭਾਵ ਆਪਾਂ ਮੱਝ ਦੀ ਵੀਡੀਓ ਇੱਕ ਦੀ ਪਾਈ ਆ, ਜੇਕਰ ਇਹ ਸੇਲ ਹੁੰਦੀ ਆ ਹੋਰ ਕੋਈ ਵੀਰ ਆਉਂਦਾ ਉਹਨੂੰ ਵੀ ਮੱਝ ਮਿਲੂਗੀ।
ਹਾਂ, ਮਿਲੂਗੀ ਮਿਲੂਗੀ ਵੀ ਦੁੱਧ ਵਾਲੀ, ਕੋਈ ਇਹ ਨਹੀਂ ਗੱਲ ਹੈਗੀ, ਮਿਲੂਗੀ ਵੀ ਚੌਦਾਂ ਚੌਦਾਂ ਲੀਟਰ ਵਾਲੀਆਂ ਝੋਟੀਆਂ ਖੜੀਆਂ ਨੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਰੇਟ ਬਾਜ਼ਾਰ ਜਾ ਕਿੱਥੇ ਜਾ ਜੂਗਾ
ਰੇਟ ਬਾਜ਼ਾਰ ਵੀ ਇਹਦੇ ਮੁੱਲ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਰਹੂਗਾ, ਜਿਹੜਾ ਲੈਣ ਦੇਣ ਇੱਕ ਲੱਖ ਬਵੰਜਾ ਹਜ਼ਾਰ ਰੁਪਇਆ ਰਹੂਗਾ ਜੀ।
ਜੀ? ਅੱਛਾ, ਇੱਕ ਲੱਖ ਬਵੰਜਾ ਹਜ਼ਾਰ ਚ ਆਏ ਬੰਦੇ ਦਾ ਮਾਨਦਾਨ ਕਰ ਦਾਂਗੇ ਤੇ ਦੇਵਾਂਗੇ ਚਵਾ ਕੇ ਜਮਾ।
ਬਸ ਜੀ। ਹਾਂ, ਚਵਾ ਕੇ ਜੀ, ਦੋ ਡੰਗ ਚਵਾ ਕੇ ਦੇਵਾਂਗੇ।
ਠੀਕ ਹੈ।
ਹਾਂ,
ਸੋ ਵੀਰੋ ਲੀਟਰ ਆ ਪਿਆ ਜਮਾ, ਇਹ 'ਚ ਮਿਣ ਕੇ ਦਿਖਾਵਾਂਗੇ, ਦਸ ਹੁੰਦਾ, ਪੰਜ ਹੁੰਦਾ, ਚਾਰ ਹੁੰਦਾ, ਵੀਹ ਹੁੰਦਾ, ਜੋ ਵੀ ਹੁੰਦਾ। ਜਿਵੇਂ ਕਹਿੰਦਾ ਨਾਈਆ ਵਾਲ ਮੂਹਰੇ ਆ ਜਾਣੇ ਆ, ਮਿੰਟ ਦੋ ਖੜ ਜਾਓ, ਸਾਰਾ ਕੱਟਾ ਕੱਟੀ ਕੱਢ ਦਾਂਗੇ ਜਮਾ। ਸ਼ਾਮ ਦਾ ਟਾਈਮ ਆ, ਛੇ ਵੱਜ ਕੇ ਪੰਜ ਚਾਰ ਮਿੰਟ ਹੋ ਗਏ। ਪਿੱਛੇ ਕੱਟਾ, ਸੂਈ ਸਵਾਈ ਅਗਾਲਾ ਕੱਟੀ ਖੜੀ ਆ ਤੇ ਬੱਚਾ ਚੱਟੀ ਜਾਂਦੀ ਆ, ਧਾਰ ਧੂਰ ਵਧੀਆ ਲੈਂਦੀ ਆ।
ਤੇ ਚਵਾਈ ਦੀ ਪੂਰੀ ਨਰਮ ਆ ਵੀਰੇ, ਹਨਾ
ਇੱਕ ਨੰਬਰ ਚਵਾਈ ਦਾ ਵੀਰੇ, ਕੋਈ ਥਣ ਦੇ ਵਿੱਚ ਕੋਈ ਧਾਰ ਦਾ ਵੀ ਫਰਕ ਨਹੀਂ, ਕੋਈ ਭੂਰ ਸਰਲਾ ਨਹੀਂ, ਕੋਈ ਗੰਢ ਮਰੋੜੀ ਨਹੀਂ।
ਜੀ?
ਐ ਨਹੀਂ ਹੈਗਾ ਵੀ ਬੰਦਾ ਕੋਈ ਦੂਰੋਂ ਨੇੜੇ ਆਵੇ, ਕੋਈ ਸੌ ਕਿਲੋਮੀਟਰ ਤੋਂ ਆਵੇ, ਵੀ ਗੇੜਾ ਲੱਗਿਆ ਐਵੇਂ ਜਾਊ।
ਠੀਕ ਹੈ।
ਹਾਂ, ਜਿਹੜੀ ਗੱਲ ਕਹਾਂਗੇ ਉਹੀ ਨਿਕਲੂਗੀ।
ਕਹਿੰਦਾ ਜਿਹੜੇ ਬੰਦੇ ਨਾਲ ਸੌਦਾ ਹੋ ਗਿਆ ਬਿਆਨਾ ਪਾ ਦੇਵੇ, ਉਹਨਾਂ ਦੁੱਧ ਹੋ ਗਿਆ ਤਾਂ ਮੈਂ ਲੈ ਜੇ, ਨਹੀਂ ਉਹਦਾ ਬਿਆਨਾ ਮੋੜਾਂਗੇ ਆਪਾਂ
ਹਾਂਜੀ, ਥੱਲੋਂ ਵੀ ਨਹੀਂ ਬੰਦਾ ਵੀਰੇ ਵੀ ਉਨੀ ਇੱਕ ਨਿਕਲਦੀ। ਮੈਂ ਕਈ ਵਾਰੀ ਅਗਲਾ ਕਹਿੰਦਾ ਸਾਡਾ ਗੇੜਾ ਲੱਗਿਆ, ਮੈਂ ਕਿਹਾ ਕੋਈ ਭੂਰ ਸਰਲਾ ਗੰਢ ਮਰੋੜੀ ਆ, ਉਸ ਪੱਖੋਂ ਹੀ ਵੱਧ ਘੱਟ ਦੀ ਵੀ ਗਾਰੰਟੀ ਆ ਥਣ ਦੀ ਆਪਣੀ।
ਜੀ। ਜਾਇਜ਼ ਗੱਲ ਆ ਜਮਾ। ਸੋ
ਬਾਕੀ ਢਿੱਲੋਂ ਢਾਈ ਲੀਟਰ ਵਾਂਗੂ ਮੱਝ ਦੀ ਗਾੜੀ ਆ,
ਹੁਣ ਮਗਰ ਸਾਂ ਚ ਤੁਹਾਡੇ ਧਾਰ ਵੀ ਨਹੀਂ ਮਾਰੀ,
ਧਾਰ ਮਾਰਨੀ ਆ ਕੇ ਦੇਖ ਲਾ।
ਬਾਅਦ ਬਾਲਟੀ ਟੇਢੀ ਕਰਦੀ ਮਾੜੀ ਜਿਹੀ ਚੋ ਹਟਿਆ। ਸੋ ਗਾੜੀ ਵੀ ਜਿਹੜੀ ਤੇ ਪਤਾ ਜਾਂਦਾ ਵੀ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਇਹਦੀ ਗਾੜੀ ਆਪਾਂ ਨੂੰ ਦੱਸਦੀ ਪਈ ਆ। ਤੇ ਬਾਕੀ ਥਣ ਥੁਣ ਦੇਖੋ, ਕਿਆ ਪਤਾ ਲੰਬਾ ਸੋਹਣਾ ਥਾਣਾ ਹਨਾ,
ਰਾਜੂ ਹੋਰ ਲਿਆ ਕਿੰਨੀ ਆਪਣਾ ਨੂੰ ਪੀੜੀ ਬੈਠਣ ਨੂੰ। ਵਧੀਆ ਹੱਥੀ ਚਬਾਈ ਵਾਲੀ ਮੈਂ ਪੋਲੀ,
ਕਰਦੀ ਟੇਢੀ। ਪਰ ਗਾੜੀ ਦੇਖੋ ਯਾਰ, ਢਾਈ ਕਿਲੋ ਦੀ ਤਾਂ ਗਾੜੀ ਆ, ਸਵਾ ਦੋ ਕਿਲੋ ਦੀ।
ਢਾਈ ਲੀਟਰ ਮਿਣ ਕੇ ਲੈ ਕੇ ਜਾਵੇ ਜਮਾਂ ਜੀ ਗਾੜੀ ਗਾੜੀ।
ਜਾਇਜ਼ ਗੱਲ ਆ। ਝੋਈਆਂ ਮਗਰ ਥਣੇ।
ਇੱਕ ਬਾਲਟੀ ਹੋਰ ਚੱਕਣੀ ਆਪਾਂ ਨੂੰ ਬਈ।
ਸੋ ਵੀਰੋ ਦੇਖੋ ਚੋਣ ਵਗੈਰਾ ਮੈਂ ਤਾਂ ਯਾਰ ਕਿਆ ਬਾਤ ਆ, ਤੁਹਾਨੂੰ ਲੀਟਰ ਲਾ ਕੇ ਜੇ ਮਿਣ ਕੇ ਦਿਖਾਵਾਂਗੇ। ਵਿੱਚ ਵੀਰ ਕਹਿੰਦੇ ਯਾਰ ਚਲੋ ਵੀਡੀਓ ਪਾਈ ਸੀ ਉੱਥੇ ਜਾਂਦੇ ਨੂੰ ਭਾਈ ਨਿਕਲਿਆ ਕੁਛ ਨਹੀਂ, ਉਦੋਂ ਬਾਈ ਅਸੀਂ ਦੋ ਮਿੰਟ ਘਰੇ ਖੜ੍ਹਦੇ ਹਾਂ, ਮੱਝ ਦਿਖਾ ਦਿੰਦੇ ਹਾਂ, ਬੰਦਿਆਂ ਨਾਂ ਐਡਰੈਸ ਦੱਸ ਦਿੰਦੇ ਹਾਂ। ਸੋ ਅੱਜ ਪੈਸੇ ਤੁਸੀਂ ਲਾਉਣੇ ਆ। ਜਦੋਂ ਚੰਗਾ ਪਸ਼ੂ ਲੈਣਾ ਬਾਈ ਜੀ, ਡੇਢ ਕੁ ਲੱਖ ਰੁਪਏ ਨੇੜੇ ਤੁਹਾਨੂੰ ਜਾਣਾ ਪੈਂਦਾ ਹੈਗਾ, ਤੇ ਦੇਖਣ ਦਾ ਭਾਵੇਂ ਸਾਰਾ ਕੁਝ ਚੱਲੀ ਜਾਂਦਾ ਹਨਾ, ਤੇ ਪਰ ਕਾਰਨ ਕੀ ਤੁਹਾਨੂੰ ਚਵਾ ਕੇ ਦੇਣੀ ਆ ਦੋ ਟਾਈਮ ਜਮਾ ਵੱਧ
ਬਾਕੀ ਹਜੇ ਢਿੱਲੋਂ ਮੈਲਾ ਮੂਲਾ ਨਹੀਂ ਚੱਲਿਆ ਮੱਝ ਝੋਟੀ ਦੇ, ਜਿੱਦੇ ਮੈਲਾ ਚੱਲ ਪਿਆ ਮਾਲਕਾਂ ਤੋਂ ਜਿਹੜੇ ਤੋਂ ਲਈ ਆ ਅਠਾਰਾਂ ਸਤਾਰਾਂ ਸਤਾਰਾਂ ਲੀਟਰ ਵਾਲੀਆਂ ਸਾਰੀਆਂ ਮਹੀਆਂ ਚੰਗੀਆਂ ਸੀ ਉਹਨਾਂ ਕੋਲੇ।
ਜੀ।
ਉਹ ਕਹਿੰਦੇ ਵੀ ਸਾਢੇ ਸਤਾਰਾਂ ਲੀਟਰ ਦੁੱਧ ਪਿਛਲੇ ਸੂਏ ਦਾ ਚੋਇਆ ਵਾ ਦੂਜੇ ਸੂਏ ਦਾ।
ਤੇ ਬਾਕੀ ਯਾਰ ਮੈਂ ਬਾਡੀ ਬੁੱਡੀ ਚੰਗੀ ਆ ਹਨਾ ਮੈਂ ਜੀ।
ਹਾਂਜੀ, ਨਾਲੇ ਕੋਈ ਮੈਲਾ ਵਗੈਰਾ ਨਹੀਂ ਚੱਲਿਆ, ਜਿੱਦੇ ਮੈਲਾ ਮੂਲਾ ਚੱਲ ਪਿਆ ਮੈਂ ਦੇ ਅਠਾਰਾਂ ਉੱਨੀ ਲੀਟਰ ਦੁੱਧ ਆਰਾਮਦਾਰੀ ਨਾਲ ਦਿਓ।
ਸੋ ਦੁੱਧ ਜਿੰਨਾ ਹੈਗਾ ਆਪਾਂ ਤੁਹਾਨੂੰ ਮਿਣ ਕੇ ਦਿਖਾਵਾਂਗੇ ਜਮਾ। ਬੱਚਾ ਮੇਲਕਾ ਕੱਟਾ ਵੀ ਦੇਖੋ ਕਿਆ ਬਾਤ ਆ, ਬੂਥ ਲੱਗਾ ਕੱਟਾ, ਜਿਵੇਂ ਕਹਿੰਦਾ ਵੀ ਪਸ਼ੂ ਦਾ ਤਾਂ ਬੱਚਾ ਦੇਖ ਕੇ ਪਤਾ ਲੱਗ ਜਾਂਦਾ, ਕੱਟਾ ਵੀ ਚੰਗਾ ਜਾਨ ਪ੍ਰਾਣ ਚ। ਜਿਹੜੀ ਮੈਂ ਥੱਲੇ ਦੁੱਧ ਹੋਊਗਾ ਉਹਦੇ ਬਾਈ ਕੱਟਰੂ ਰੱਜੂਗਾ ਹਨਾ। ਤੇ ਇੱਕ ਬਵੰਜਾ ਚ ਮੌਕੇ ਤੇ ਗੁੰਜਾਇਸ਼ ਹੋ ਜਾਊਗੀ ਮਾਨਤਾਨ,
ਬਸ ਇੱਕ ਬੰਦਾ ਤਾਂ ਹੁਣ ਇਹ ਢਿੱਲੋਂ ਮਾਨਤਾ ਨਹੀਂ ਆ, ਮੈਂ ਸੱਤ ਅੱਠ ਹਜ਼ਾਰ ਰੁਪਈਆ ਆਪਾਂ ਮਾਨਤਾ ਨਹੀਂ ਕਰਿਆ ਹੋਵੇ।
ਚੱਲ ਬਾਕੀ ਹੋਰ ਮਾਨ ਸਨਮਾਨ ਹੋ ਜਾਊਗਾ ਨਾ, ਠੀਕ ਹੈ, ਪਰ ਦੇਵਾਂਗੇ ਚਵਾ ਕੇ ਜਮਾ।
ਹਾਂਜੀ, ਮਿਲਣ ਵਾਲੀ ਗੱਲ ਵੱਡੀ ਆ ਨਾ, ਇੱਕ ਤਾਂ ਕਹਿ ਦੇਣ ਦੀ ਗੱਲ ਹੁੰਦੀ ਆ, ਇੱਕ ਆਪਾਂ ਦੋ ਡੰਗਾਂ ਨੂੰ ਚਵਾ ਕੇ ਦੇਣੀ ਆ, ਲੀਟਰ ਅਗਲਾ ਪਾ ਕੇ ਲੈ ਕੇ ਜਾਵੇ।
ਇੱਕ ਤਾਂ ਹੁੰਦਾ ਵੀ ਦੇ ਦੂਗੀ, ਜਾਇਜ਼ ਗੱਲ ਆ। ਸੋ ਲੀਟਰ ਭਾਵੇਂ ਆਪਦਾ ਘਰੋਂ ਲੈ ਆਇਓ, ਬਾਈ ਦੇ ਲੀਟਰ ਦੇ ਯਕੀਨ ਵੀ ਨਾ ਕਰਿਓ।
ਹਾਂਜੀ ਹਾਂਜੀ,
ਫਿਰ ਬਾਕੀ ਬਾਡੀ ਦੇਖੋ ਵਧੀਆ, ਬੱਚਾ ਬੁੱਚਾ ਚੱਟੀ ਜਾਂਦੇ ਪਸ਼ੂ। ਮੇਨ ਗੱਲ ਜਦੋਂ ਇੱਦਾਂ ਦਾ ਪਸ਼ੂ ਤੁਹਾਡੇ ਘਰੇ ਜਾ ਵੜਿਆ, ਕੀ ਤੁਸੀਂ ਲਾਂਭਾ ਦੇਣਾ ਹੈਗਾ?
ਜਦੋਂ ਚਾਹੇ ਬਰੀਡ ਵੀ ਤਿਆਰ ਕਰ ਸਕਦਾ ਬੰਦਾ ਇੰਨੇ ਚੰਗੇ ਦੁੱਧ ਵਾਲੀ ਮੱਝ ਦੀ ਬਾਈ, ਚੰਗਾ ਸੀਮਨ ਲਵਾ ਕੇ ਜੋ ਮਰਜ਼ੀ ਬਰੀਡ ਤਿਆਰ ਕਰ ਲਈ।
ਹਾਂ, ਅੱਜ ਕੱਲ੍ਹ ਚੰਗੇ ਕੋਹੀਨੂਰ ਵਗੈਰਾ ਐਲ ਡੀ ਐਫ ਦੇ ਸਾਹਣ ਅਤੇ ਹੋਰ ਵੀ ਏ ਬੀ ਸੀ ਵਗੈਰਾ ਸੰਸਨੀ ਵਾਲੇ ਦੇ ਚੰਗੇ ਨਾਮੀ ਸਾਹਣ ਜਿਹੜੇ ਮੰਨ ਕੇ ਚੱਲੋ ਵੀ ਵਧੀਆ ਦੁੱਧ ਵਾਲੇ ਰਿਕਾਰਡ ਦੇ ਹੈਗੇ ਆ, ਸੀਮਨ ਭਰਾਓ, ਬਰੀਡ ਤੁਹਾਡੇ ਘਰੇ ਤਿਆਰ ਹੋ ਜੂ।
ਹਾਂਜੀ ਹਾਂਜੀ।
ਆਪਾਂ ਵੀ ਕੱਟੀ ਲੈਣੀ ਆ ਫਲਾਨਾ ਹਨਾ, ਆਪਦੇ ਘਰੇ ਮਿਹਨਤ ਕਰਕੇ ਦੇਖੋ, ਫਿਰ ਪਤਾ ਲੱਗਦਾ।
ਬਰੀਡ ਤਾਂ ਬਾਈ ਉਹੀ ਹੁੰਦੀ ਆ ਜਿਹੜੀ ਆਪਾਂ ਫਲਾਣੇ ਸਾਹਣ ਦੀ ਆ, ਫਲਾਣੇ ਦੀ, ਆਪਾਂ ਨੂੰ ਕੀ ਪਤਾ ਕੀ ਆ ਕੀ ਨਹੀਂ ਆ।
ਜਾਇਜ਼ ਗੱਲ ਆ।
ਅੱਖਾਂ ਜਿਹੜੀ ਸਾਹਮਣੇ ਚੀਜ਼ ਤਿਆਰ ਹੋਵੇ ਆਪਾਂ ਨੂੰ ਤਾਂ ਉਹਦੀ ਤਸੱਲੀ ਆ।
ਸੋ ਮੈਂ ਦੇਖੋ ਯਾਰ, ਸ਼ਾਂਤ ਸੁਭਾਅ ਦੀ ਜਮਾਂ, ਕੋਈ ਹਿੱਲ ਚੱਲ ਨਹੀਂ, ਵੀਡੀਓ ਚੱਲੀ ਜਾਂਦੀ ਹੈ। ਐ ਕਿਆ ਬਾਤ ਆ, ਮਸਤ ਹੋਈ ਖੜੀ ਹੈ ਯਾਰ। ਗਵਾਂਢੀਆਂ ਦੇ ਘਰੇ ਵਿਆਹ ਹੋਵੇ, ਜਾਗੋ ਨਿਕਲਦੀ ਹੋਵੇ, ਤੁਸੀਂ ਮੈਂਹ ਚੋਲਿਓ, ਇਹ ਨਹੀਂ ਗੱਲ ਵੀ ਹਿੱਲ ਜੂਗੀ ਜਮਾਂ।
ਕਈ ਵਾਰੀ ਬੱਚੇ ਕਹਿੰਦੇ ਅਗਲਾ ਕਹਿੰਦਾ ਝੱਗ ਵਾਲਾ ਉਹ ਲੀਟਰ ਫਲਾਨਾ, ਉਹ ਕੰਡਾ ਚੱਕ ਲਿਆ ਚਾਹੇ ਅਗਲਾ, ਐ ਨਹੀਂ ਹੈ ਵੀ ਝੱਗ ਵਾਲੀ ਗੱਲ ਹੋਊਗੀ।
ਅੱਛਾ, ਮੈਂ ਕੰਡੇ ਧਰ ਕੇ ਲਏ।
ਵਿੱਚ ਬੰਦੇ ਕਹਿੰਦੇ ਨਾ ਵੀਡੀਓ 'ਚ ਅਗਲਾ ਝੱਗ ਹੀ ਮਿਹਨਤੀ ਆ ਫਲਾਨਾ ਕਰਤਾ, ਹੁਣ ਅਗਲਾ ਨਾਲ ਕੰਡਾ ਚੱਕ ਲਿਆ ਕੋਈ ਚੱਕਰ ਨਹੀਂ।
ਚਲੋ ਦੁਨੀਆਦਾਰੀ ਆ, ਬੋਲਣ ਤਾਂ ਬਹੁਤ ਕੁਝ ਰਹੇ ਕਰਦੇ ਰਹਿੰਦੇ ਲੋਕ ਹਨਾ।
ਹਾਂ
ਸੋ ਗਿਣੇ ਤਾਂ ਦਾਤੇ ਦੰਦੇ ਨਹੀਂ ਜਾਂਦੇ ਹੁੰਦੇ, ਆਪਾਂ ਤਾਂ ਦੁਨੀਆ ਦੇ ਗੱਲਾਂ ਨਹੀਂ ਗਿਣੀਆਂ ਜਾਂਦੀਆਂ ਹੁੰਦੀਆਂ। ਪਰ ਹਾਂ ਵਿੱਚ ਵੀਰ ਕਹਿੰਦੇ ਬਾਈ ਤੁਸੀਂ ਆਏ ਆ, ਬਾਈ ਤੁਸੀਂ ਜੇ ਆ, ਇਹ ਫਲਾਨਾ ਜੀ ਧਿੰਕਾ ਜੀ।
ਹਾਂ
ਸੋ ਯਾਰ ਬੰਦਾ ਚੋ ਕੇ ਤੁਹਾਨੂੰ ਮੈਂਹ ਦੇਈ ਜਾਂਦਾ। ਜਿਹੜੇ ਕਿਸੇ ਮੇਰੇ ਵੀਰ ਨੂੰ ਚੰਗੀ ਲੱਗਦਾ ਤਾਂ ਬਾਈ ਨੂੰ ਫੋਨ ਲਾਓ, ਨਹੀਂ ਚੰਗੀ ਲੱਗਦੀ ਬਾਈ ਤੁਸੀਂ ਆਪਦੀ ਜੋ ਤੁਹਾਡੀ ਇਮਾਨਦਾਰੀ ਆ ਹਨਾ, ਵੀ ਘੱਟ ਰੁਪਈਆ ਵਾਲਾ ਪਸ਼ੂ ਦੇਖਣਾ ਹੋਰ ਗੱਲ ਆ, ਉਹ ਗੱਲਾਂ ਬਾਕੀ ਜੁਦਾ ਰਹਿ ਗਈਆਂ। ਵੀਹ ਮਿੰਟ ਲੱਖੇ ਪਹਿਲਾਂ ਚੋਦੀ ਆਪਾਂ ਹਨਾ।
ਹਾਂਜੀ, ਵੀਹ ਮਿੰਟ ਪਹਿਲਾਂ ਜੋਤੀ ਵੀਰੇ।
ਸੋ ਲੇਵਾ ਵੀ ਦੇਖੋ, ਝੋਟੀ ਜਮਾ ਐਨ ਨਿੰਬੂ ਵਾਂਗੂ ਝਾੜਦੀ ਤੁਰੀ ਜਾਂਦੀ ਆ ਤੇ ਥਣ ਜਮਾ ਇੱਕੋ ਜਿੱਕੇ ਮੁੱਕਿਆ ਜਮਾ ਹਨਾ।
ਜਮਾਂ ਜੀ ਬਰੋਬਰ। ਉਹੀ ਤਾਂ ਗੱਲ ਕਹੀ ਨਾ ਤੈਨੂੰ, ਐ ਨਹੀਂ ਹੁੰਦਾ ਵੀ ਅਗਲਾ ਦਾ ਆਇਆ ਦਾ ਗੇੜਾ ਬਾਅਦ ਚ ਅਗਲਾ ਗਾਲਾਂ ਕੱਢੀ ਜਾਵੇ, ਉਹ ਗੱਲ ਨਹੀਂ ਹੋਊਗਾ। ਸੌ ਦਾ ਸੌ ਨੰਬਰ ਝੋਟੀ ਮਿਲੂਗੀ। ਜਿਹੜੀ ਗੱਲ ਕਹਿ ਦਾਂਗੇ ਉਹ 'ਚ ਦਮ ਹੋਊ।
ਚੱਕ ਲੈ ਵੀ। ਸੋ ਵੀਰੋ ਬਾਲਟੀ ਵੀ ਦੇਖੋ, ਥੱਲੇ ਤੋਂ ਲੈ ਕੇ ਉੱਪਰ ਤੱਕ ਪਲਾਜ਼ਾ ਵਾਂਗੂ ਖੁੱਲੀ ਹੋਈ ਆ।
ਉਹ ਨਹੀਂ ਹੈਗਾ ਵੀ ਤੰਗ ਥੱਲੇ ਵਾਲੀ ਬਾਲਟੀ ਆ।
ਉਹ ਦੂਜੀ ਬਾਲਟੀ ਖਾਲੀ ਦਿਖਾ ਦੇ। ਮੂਧੀ ਕਰ ਬਾਲਟੀ ਜਮਾ ਮੂਧੀ, ਆਹ ਬਾਲਟੀ ਮੂਧੀ ਕਰ ਦੇ, ਬਸ ਚਲਾ ਦੇ, ਨਾਲ ਲਾੜੀ ਜਮਾ। ਇੱਕ, ਦੋ, ਤਿੰਨ, ਚਾਰ, ਪੰਜ,
ਰਾਜੂ ਆਈ ਓਏ
ਪਾ ਦੇ ਛੇ,
ਐਂ ਚੱਕ
ਲੀਟਰ 'ਚ ਪਾਉਣਾ, ਲੀਟਰ 'ਚ
ਲੀਟਰ ਦੇ ਬਣਾ ਤਾਂ ਬਾਈ ਸਾਹਮਣੇ। ਬਸ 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 ਬਸ
ਸੱਤ ਤੇ ਪੰਜ ਪੰਜ ਸਾਰ ਪਾ ਦੇ ਅੱਠ,
ਬਸ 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 ਬਸ। ਚੱਲ ਤੁਸੀਂ ਐ ਮੰਨੋ ਵੀ ਸਾਢੇ ਅੱਠ ਮੰਨ ਲਓ, ਮੈਂ ਤਾਂ ਕਹਿੰਦਾ ਹਾਂ
ਸਾਢੇ ਅੱਠ ਲੀਟਰ। ਤੇ ਸੋਲਾਂ ਲੀਟਰ ਮੰਨ ਕੇ ਸੌਦਾ ਕਰ ਲਏ ਬੰਦਾ ਆਪਣਾ, ਸੋਲਾਂ ਲੀਟਰ।
ਕਰ ਲਈ ਜੀ, ਤਸੱਲੀ ਕਰਾ ਕੇ ਦੇਵਾਂਗੇ ਜੀ, ਦੋ ਲੀਟਰ ਦੋ ਟਾਈਮ ਬਣਿਆ ਕੇ।
ਅੱਛਾ, ਮੈਂ ਆ ਕੇ ਦੇਣੇ ਆ।
ਆਪਾਂ ਪਹਿਲਾਂ ਤਾਂ ਹੀ ਨਹੀਂ ਕਿਹਾ ਪਾਈ ਅੱਧਾ ਲੀਟਰ ਉਧਰ ਘੱਟ ਜੇ, ਪਰ ਗੱਲ 'ਚ ਦਮ ਨਹੀਂ ਰਹਿੰਦਾ।
ਠੀਕ ਹੈ,
ਹੁਣ ਆਪਾਂ ਮਿਣ ਲਿਆ ਸਾਹਮਣੇ
ਸਾਢੇ ਅੱਠ ਲੀਟਰ ਸਤਾਰਾਂ ਬਣਦਾ, ਬਾਕੀ ਪੰਦਰਾਂ ਸਤਾਰਾਂ ਮਿੰਟ ਚੋਣ 'ਚ ਪਹਿਲਾ ਫਰਕ ਆਪਣਾ।
ਸਤਾਰਾਂ। ਹਾਂਜੀ,
ਕਹਿਣ ਦਾ ਬਾਅਦ ਸੋਲਾਂ ਲੀਟਰ ਮੰਨ ਕੇ ਬੰਦਾ ਸੌਦਾ ਕਰੇ ਆਪਣਾ।
ਜਿਹੜਾ ਬੰਦਾ ਮਰਜ਼ੀ ਸੌਦਾ ਕਰ
ਠੀਕ ਹੈ, ਤੇ ਇੱਕ ਲੱਖ ਪਹੁੰਚਾ ਜੋ ਛੋਟ ਸਪਾਈ ਕਰਾਂਗੇ। ਨੰਬਰ ਬੋਲ ਜੀ ਆਪਣਾ।
ਬਸ ਸੋ ਬਸ ਹੋਊ ਸੋੜ ਜੀ। ਅਠੱਤਰ ਅੱਠ ਸਤਾਸੀ ਵੀਰੇ, ਪਝੱਤਰ ਨੌ ਸੌ ਸਤਾਈ।
ਠੀਕ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਲੇਵਾ ਦੇਖੋ ਯਾਰ, ਨਿੰਬੂ ਵਾਂਗੂ ਝਾੜਦਾ ਝੋਟੀ ਨੇ ਜਮਾਂ। ਤੇ ਜਿਹੜੇ ਕਹਿੰਦੇ ਅਸੀਂ ਚੋ ਕੇ ਲੈਣੀ ਆ, ਚੋ ਕੇ ਤਸੱਲੀ ਕਰਕੇ ਲਓ। ਵੀਡੀਓ ਦੇਖ ਲੈ, ਚੈਨਲ ਪਿਆਰ।